ਬਾਬੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਤੇ ਬੰਦੀ ਛੋੜ ਦਿਵਸ ਦੀਆਂ। ਬਾਬੇ ਅੱਜ ਆਏ ਸੀ ਸੁਨਾਮ, ਆਪਣੇ ਮਿੱਤਰ ਨੇ ਫੋਨ ਲੈਣਾ ਸੀ ਸਾਮੇ ਤੇ। ਸਾਮੇ ਦੀ ਦੁਕਾਨ ਆ ਬਾਬੇ ਉਹ ਸੁਨਾਮ, ਬੰਦਾ ਬਹੁਤ ਘੈਂਟ ਆ ਤੇ ਵਧੀਆ ਜੈਨੂਅਨ ਮੋਬਾਈਲ ਹੁੰਦੇ ਨੇ ਇਹਦੇ ਕੋਲੇ, ਬਾਈ ਕੋਲੇ। ਤੇ ਆਪਣੇ ਮਿੱਤਰ ਨੇ ਫੋਨ ਲੈਣਾ ਸੀ ਇੱਕ ਅੱਜ, ਤੇ ਉਹ ਲੈ ਲਿਆ ਅਲਟਰਾ। ਇੱਕ ਫੋਨ ਦਿੱਤਾ, ਇੱਕ ਲੈਤਾ। ਤੁਹਾਨੂੰ ਫੋਨ ਦਿਖਾਉਣੇ ਆ ਵੀ ਕਿਹੋ ਜਿਹਾ।
ਆ ਖੜੀ ਹੈ ਬਾਈਕ ਤਾਂ। ਆ ਨੀਚੋਂ ਬਟਨ ਔਨ ਕਰ ਨਕਸ਼ਾ, ਬਾਈਕ ਦਾ ਨੀਚੋਂ ਬਟਨ ਔਨ ਕਰ।
ਬੜਾ ਸਟਾਰ ਆ।
ਬਾਹਲਾ ਤਕੜਾ ਬਾਬੇ, ਥੋੜਾ ਨਹੀਂ ਹੈਗਾ।
ਸਿਮ ਕੱਢ ਦੇ ਵੀਰੇ ਦਾ। ਅੱਗੇ ਤੋਂ ਧਿਆਨ ਰੱਖਿਓ ਵੀਰੇ, ਹਨਾ ਤੁਹਾਡਾ ਵੀ ਆ।
ਆਹ ਫੋਨ ਲੈਤਾ ਬਾਬੇ, ਗੈਲੈਕਸੀ ਐਸ ਪੱਚੀ ਅਲਟਰਾ, ਆਹ ਦੇਖੋ ਨਿਊ। ਤੇ ਆਹ ਨਵਾਂ ਲੈਤਾ। ਬਾਅਦ ਦਿਖਾਈ ਯਾਰ, ਆਹ ਜਿਹੜਾ ਵਿੱਚ ਕਟਾਇਆ, ਆਹ ਬਾਬੇ ਕਟਾਇਆ।
ਨੌਂ Pro X L।
ਹਾਂ, ਇਹ ਨਾਮ ਮੈਨੂੰ ਘੱਟ ਆਉਂਦੇ ਨੇ, ਤੁਹਾਨੂੰ ਫੋਨ ਦਿਖਾਤਾ, ਅੱਗੇ ਤੁਸੀਂ ਹਿਸਾਬ ਲਾ ਲਿਓ। ਦੁਕਾਨ ਆਪਣਾ ਮਿੱਤਰਾ ਸਾਮਾ ਸੁਨਾਮ ਬਾਬੇ। ਤੇ ਜੇ ਕਿਸੇ ਨੇ ਲੈਣਾ ਹੋਵੇ ਤਾਂ ਇੱਥੇ ਆ ਕੇ ਨਵੇਂ ਪੁਰਾਣੇ ਸਾਰੇ ਤਰ੍ਹਾਂ ਦੇ ਮੋਬਾਈਲ ਮਿਲ ਜਾਂਦੇ ਨੇ। ਨਾ ਸੈਮਸੰਗ ਗੈਲੈਕਸੀ ਅਲਟਰਾ ਤੇ ਐਪਲ ਉਪਲ ਵਗੈਰਾ ਸਾਰੇ ਮੋਬਾਈਲ ਹੁੰਦੇ ਨੇ ਬਾਬੇ ਉਹਨਾਂ ਕੋਲੇ। ਤੇ ਅੱਜ ਦੀਵਾਲੀ ਤੋਂ ਇੱਕ ਦਿਨ ਪਹਿਲਾਂ, ਤੇ ਦੀਵਾਲੀ ਦੀਆਂ ਮੁਬਾਰਕਾਂ ਹੋਈਆਂ, ਨਾਲੇ ਦੀਵਾਲੀ ਦਾ ਬਹਾਨੇ ਦੇ ਨਾਲ ਚੱਲ ਨਾਲੇ ਨਵਾਂ ਮੋਬਾਈਲ ਲੈ ਲਿਆ। ਓਕੇ ਬਾਬੇ, ਸਾਰਿਆਂ ਨੂੰ ਲਵ you.